ਮੁੱਲਾਂਪੁਰ ਵਿੱਚ ਸ਼ਿਵ ਧਾਮ ਜ਼ਖਮੀ ਗਊਆਂ ਦੀ ਗਊਸ਼ਾਲਾ ਦਾ 9ਵਾਂ ਸਥਾਪਨਾ ਦਿਵਸ ਮਿਤੀ 30 ਤਰੀਕ ਦਿਨ ਬੁੱਧਵਾਰ ਨੂੰ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸਵੇਰ ਦੇ ਸਮੇਂ ਹਵਨ ਅਤੇ ਗਊ ਪੂਜਾ ਹੋਵੇਗੀ ਅਤੇ ਸ਼ਾਮ ਨੂੰ ਕੀਰਤਨ ਅਤੇ ਕਥਾ ਹੋਵੇਗਾ। ਇਸ ਮੌਕੇ ਤੇ ਗਊਸ਼ਾਲਾ ਦੇ ਪ੍ਰਧਾਨ ਜਗਸੀਰ ਸਿੰਘ ਜੱਗੂ ਨੇ ਅਪੀਲ ਕੀਤੀ ਕਿ ਵੱਧ ਤੋਂ ਵੱਧ ਗਊਆਂ ਨੂੰ ਦਾਨ ਕਰੋ। ਇਸ ਮੌਕੇ ਤੇ ਬੋਲਦਿਆਂ ਉਹਨਾਂ ਕਿਹਾ ਕਿ ਗਰਮੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਇਹਨਾਂ ਬੇਜ਼ੁਬਾਨਾਂ ਨੂੰ ਵੀ ਧੁੱਪ ਲੱਗਦੀ ਹੈ ਅਤੇ ਇਹਨਾਂ ਦੇ ਲਈ ਸ਼ੈੱਡ ਦੀ ਲੋੜ ਹੈ। ਅਸੀਂ ਮੰਗ ਕਰਦੇ ਹਾਂ NRI ਅਤੇ ਸਮੂਹ ਇਲਾਕਾ ਨਿਵਾਸੀਆਂ ਤੋਂ ਕਿ ਵੱਧ ਚੜ੍ਹ ਕੇ ਹਿੱਸਾ ਪਾਓ ਤਾਂ ਜੋ ਇਹਨਾਂ ਗਊਆਂ ਨੂੰ ਸ਼ੈੱਡ ਮੁਹੱਈਆ ਕਰਵਾ ਕੇ ਗਰਮੀ ਤੋਂ ਨਿਜਾਤ ਦਿੱਤੀ ਜਾਵੇ। ਕੀ ਕੁਝ ਕਹਿਣਾ ਹੈ ਇਸ ਮੌਕੇ ਤੇ ਗਊਸ਼ਾਲਾ ਦੇ ਪ੍ਰਧਾਨ ਜਗਸੀਰ ਸਿੰਘ ਜੱਗੂ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ।
ਦੀ ਗੱਲ ਕੀਤੀ, ਆਪਣੇ ਕੋਲ ਕਿੰਨੇ ਜ਼ਖਮੀ ਜਾਨਵਰ ਆ ਜੀ? ਗਊਆਂ ਕਿੰਨੀਆਂ ਹੈ ਜਿਹੜੀਆਂ ਜ਼ਖਮੀ?
ਸਾਡੇ ਕੋਲ ਇੱਥੇ 100 ਦੇ ਲਗਭਗ ਜਾਨਵਰ ਹਨ ਜੋ ਜ਼ਖਮੀ ਹਨ, ਜਿਨ੍ਹਾਂ ਨੂੰ ਅਸੀਂ ਇੱਥੇ ਇਲਾਜ ਕਰਕੇ ਉਹਨਾਂ ਦਾ ਠੀਕ ਕੀਤਾ ਹੈ। ਉਹਨਾਂ ਦੀ ਇੱਥੇ ਦੇਖ ਰੇਖ ਕੀਤੀ ਜਾਂਦੀ ਹੈ, ਕਿਉਂਕਿ ਅਸੀਂ ਕੋਈ ਗਊ ਠੀਕ ਹੋ ਜਾਂਦੀ ਹੈ ਤਾਂ ਉਸ ਨੂੰ ਦੁਬਾਰੇ ਨਹੀਂ ਛੱਡਦੇ, ਉਹਦੀ ਇੱਥੇ ਹੀ ਸੇਵਾ ਕੀਤੀ ਜਾਂਦੀ ਹੈ, ਕਿਉਂਕਿ ਰਸਤੇ ਦੇ ਵਿੱਚ ਛੱਡਾਂਗੇ ਫਿਰ ਸੱਟ ਫੇਟ ਖਾ ਲੂਗੀ। ਇਸ ਕਰਕੇ ਅਸੀਂ ਜਿੰਨਾ ਵੀ ਹੁੰਦਾ ਉਹਨਾਂ ਦੀ ਇੱਥੇ ਸੇਵਾ ਕਰਦੇ ਹਾਂ ਅਸੀਂ।
ਤੁਹਾਨੂੰ ਹੋਰ ਕਿਹੜੀਆਂ ਕਿਹੜੀਆਂ ਸੰਸਥਾਵਾਂ ਦਾ ਸਹਿਯੋਗ ਮਿਲਦਾ?
ਅਸੀਂ ਉਹਨਾਂ ਸੰਸਥਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਡਾ ਸਹਿਯੋਗ ਦਿੰਦੇ ਹਨ। ਆੜ੍ਹਤੀ ਐਸੋਸੀਏਸ਼ਨ ਦੇ ਜੋ ਕਮੇਟੀ ਬਣੀ, ਉੱਧਰੋਂ ਸਹਿਯੋਗ ਮਿਲਦਾ ਹੈ। ਮੰਦਰ ਕਮੇਟੀਆਂ ਵੱਲੋਂ ਵੀ ਸਾਨੂੰ ਸਹਿਯੋਗ ਮਿਲਦਾ ਹੈ। ਨਾਲ ਹੀ ਸਾਨੂੰ ਭਾਈ ਮੱਸਾ ਜੀ ਮੰਦਰ, ਜੋ ਸਵਾਮੀ ਮੰਦਰ ਬਣਿਆ, ਸਵਾਮੀ ਨਰਾਇਣ ਮੰਦਰ ਤੋਂ ਵੀ ਸਾਨੂੰ ਸਹਿਯੋਗ ਮਿਲਦਾ ਹੈ। ਤਲਵੰਡੀ ਧਾਮ ਕੁਟੀਆ, ਉਹਨਾਂ ਤੋਂ ਮਹਾਰਾਜ ਜੀ ਤੋਂ ਵੀ ਸਾਨੂੰ ਸਹਿਯੋਗ ਮਿਲਦਾ ਹੈ। ਰਕਬਾ ਧਾਮ ਕੁਟੀਆ, ਉੱਥੋਂ ਵੀ ਸਾਨੂੰ ਸਹਿਯੋਗ ਮਿਲਦਾ ਹੈ। ਹੋਰ ਵੀ ਧਾਰਮਿਕ ਸੰਸਥਾ ਵੱਲੋਂ ਸਹਿਯੋਗ ਕੀਤਾ ਜਾਂਦਾ ਹੈ। ਅਸੀਂ ਜ਼ਿਮੀਂਦਾਰ ਭਰਾਵਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜੋ ਪਿੰਡਾਂ ਦੇ ਵਿੱਚੋਂ ਵੀ ਸਾਨੂੰ ਸਹਿਯੋਗ ਕਰਦੇ ਹਨ, ਜੋ ਉਹਨਾਂ ਵੱਲੋਂ ਆਪਣੀ ਨੇਕ ਕਮਾਈ ਦੇ ਵਿੱਚੋਂ ਤੂੜੀ, ਪੱਠੇ, ਦਵਾਈਆਂ ਦੀ ਸੇਵਾ ਕੀਤੀ ਜਾਂਦੀ ਹੈ।
ਠੀਕ।